Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀਆਂ ਦੇ ਚਰਨਾਂ ਵਿੱਚ ਸਦਾ ਸਦਾ ਨਮਸਕਾਰ ਹੈ। Waheguru ਜੀ, ਜਿਹੜੀ ਵੀ ਚੀਜ਼ ਸਾਨੂੰ ਆਪਣੇ ਜੀਵਨ ਦੇ ਵਿੱਚ ਬਿਨਾਂ ਕਿਸੇ ਘਾਲਣਾ ਦੇ ਮਿਲ ਜਾਂਦੀ ਹੈ, ਸਾਨੂੰ ਉਹਦੀ ਕੋਈ ਕੀਮਤ ਨਹੀਂ ਹੁੰਦੀ। ਕਿਉਂ? ਕਿਉਂਕਿ ਉਹ ਸਾਨੂੰ ਬਿਨਾਂ ਕਿਸੇ ਮਿਹਨਤ, ਉਦਮ ਤੇ ਦੁੱਖ ਤਕਲੀਫਾਂ ਤੋਂ ਮਿਲ ਜਾਂਦੀ ਹੈ। ਪਰ ਜਿਹੜੀਆਂ ਚੀਜ਼ਾਂ ਵਾਸਤੇ ਆਪਾਂ ਅੱਤ ਦੀ ਮਿਹਨਤ ਕਰਨੇ ਆ ਤੇ ਉਹ ਚੀਜ਼ ਸਾਨੂੰ ਬਾਅਦ ਵਿੱਚ ਮਿਲਦੀ ਹੈ, ਸਾਨੂੰ ਉਹਨਾਂ ਚੀਜ਼ਾਂ ਦੀ ਕਦਰ ਹੁੰਦੀ ਹੈ। ਇਸ ਗੱਲ ਦਾ ਭਾਵ ਇਹ ਹੈ ਸੰਗਤ ਜੀ, ਜਿਹੜੀਆਂ ਸੰਗਤਾਂ ਇੰਡੀਆ ਵਿੱਚ ਰਹਿੰਦੀਆਂ ਨੇ, ਉਹਨਾਂ ਦੇ ਕੋਲ ਘਰਾਂ ਦੇ ਨੇੜੇ ਨੇੜੇ ਹੀ ਕਈ ਕਈ ਗੁਰੂ ਘਰ ਹੁੰਦੇ ਨੇ। ਕਈ ਪਿੰਡਾਂ ਦੇ ਵਿੱਚ ਦੋ ਵੀ ਹੁੰਦੇ ਨੇ ਗੁਰੂ ਘਰ, ਪਰ ਹਰ ਪਿੰਡ ਵਿੱਚ ਤੇ ਜ਼ਰੂਰ ਹੀ ਹੁੰਦਾ ਹੈ। ਇਸ ਕਰਕੇ ਸਾਨੂੰ ਗੁਰੂ ਘਰ ਦੀ ਮਹਾਨਤਾ ਉਨੀ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਹੈ। ਉਹ ਕਿਉਂ? ਕਿਉਂਕਿ ਸੰਗਤ ਜੀ, ਇੱਕ ਛੋਟੀ ਜਿਹੀ ਵਿਚਾਰ ਆਪ ਜ਼ਰੂਰ ਕਰਨਾ, ਜਿਹੜੀ ਜੋੜਿਆਂ ਦੀ ਸੇਵਾ ਹੈ ਉਹ ਇੰਨੀ ਉੱਚੀ ਸੇਵਾ ਹੈ ਗੁਰੂ ਘਰਾਂ ਦੇ ਵਿੱਚ। Waheguru ਜੀ, ਆਪ ਜੀ ਇੱਕ ਡਿੱਗਾ ਹੋਇਆ ਕੱਖ ਵੀ ਇੱਧਰੋਂ ਚੁੱਕ ਕੇ ਉੱਧਰ ਰੱਖ ਦਿਓਗੇ, ਗੁਰੂ ਮਹਾਰਾਜ ਉਹਦਾ ਵੀ ਦੂਣਾ ਤੀਣਾ ਚੌਣਾ ਕਰਕੇ ਫਲ ਵਾਪਸ ਕਰਨਗੇ। ਸੰਗਤ ਜੀ, ਗੁਰੂ ਘਰ ਦੇ ਵਿੱਚ ਜਿਹੜੇ ਜੋੜਿਆਂ ਦੀ ਸੇਵਾ ਹੈ ਉਹ ਇੰਨੀ ਅੱਤ ਦੀ ਉੱਚੀ ਸੇਵਾ ਹੈ ਜਿਹਦਾ ਮਹਾਤਮ ਕੋਈ ਵੀ ਬੋਲ ਕੇ ਨਹੀਂ ਦੱਸ ਸਕਦਾ। ਜਿਹੜੀ ਸੰਗਤ ਦੇ ਜੋੜਿਆਂ ਦੀ ਧੂੜ ਹੁੰਦੀ ਹੈ ਉਹਦਾ ਮਹਾਤਮ ਇੰਨਾ ਉੱਚਾ ਹੈ। ਜਿਹੜੀਆਂ ਸੰਗਤਾਂ ਸਹਿਜ ਪਾਠ ਕਰਦੀਆਂ ਨੇ ਜਾਂ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੇ ਸੰਪੂਰਨ ਦਰਸ਼ਨ ਕੀਤੇ ਨੇ, gurbani ਪੜ੍ਹੀ ਹੈ, ਉਹ ਇਹ ਜਾਣਦੀਆਂ ਨੇ ਕਿ ਇਸ ਧੂੜ ਦੀ ਜਿਹੜੀ ਮਹਾਨਤਾ ਹੈ ਉਹ ਕਿੰਨੀ ਕੁ ਕੀਤੀ ਗਈ ਹੈ, ਦਰਸਾਈ ਗਈ ਹੈ, ਕਿੰਨੀ ਉਸਤਤ ਕੀਤੀ ਗਈ ਹੈ ਇਸ ਸੰਗਤ ਦੇ ਚਰਨਾਂ ਦੇ ਧੂੜ ਦੀ। Waheguru ਜੀ, ਇੱਕ ਗੱਲ ਇਹ ਵੀ ਸੋਚ ਵਿਚਾਰ ਕੇ ਵੇਖਿਓ, ਗੁਰੂ ਘਰ ਨੇੜੇ ਹੁੰਦੇ ਨੇ ਤੇ ਸਾਨੂੰ ਇਸ ਗੱਲ ਦੀ ਇੰਨੀ ਪ੍ਰਤੀਤ ਨਹੀਂ ਆਉਂਦੀ ਕਿ ਆਪਾਂ ਸੇਵਾ ਕਰੀਏ। ਗੁਰੂ ਘਰ ਵਿੱਚ ਇਹ ਸੇਵਾ ਉਹੀ ਕਰ ਸਕਦਾ ਜਿਹਨੂੰ ਗੁਰੂ ਜੀ ਆਪ ਬਖਸ਼ਣ। ਅਸੀਂ ਕਿੰਨੀ ਕੁ ਸੇਵਾ ਕੀਤੀ ਹੈ ਜੋੜੇ ਝਾੜਨ ਦੀ, ਇਹ ਹਰ ਮਨੁੱਖ ਆਪ ਹੀ ਜਾਣਦਾ ਹੈ। ਪਰ Waheguru ਜੀ, ਉਦਮ ਜ਼ਰੂਰ ਬਣਦਾ ਹੈ ਕਿ ਜਿਨ੍ਹਾਂ ਦੇ ਨੇੜੇ ਗੁਰੂ ਘਰ ਹੈ ਉਹ ਇਹ ਸੇਵਾ ਜ਼ਰੂਰ ਕਰਨ, ਉਹਨਾਂ ਦੇ ਸੰਗਤਾਂ ਦੇ ਜੋੜਿਆਂ ਦੀ ਜਿਹੜੀ ਧੂੜ ਹੈ ਉਹ ਮੱਥੇ 'ਤੇ ਲਾਉਣ। Waheguru ਜੀ, ਪਰਦੇਸਾਂ ਦੇ ਵਿੱਚ 6-6 ਮਹੀਨੇ, ਸਾਲ ਸਾਲ, 2, 3, 4-4 ਸਾਲ ਬੀਤ ਜਾਂਦੇ ਨੇ ਗੁਰੂ ਮਹਾਰਾਜ ਜੀ ਦੇ ਅੱਗੇ ਸ਼ੀਸ਼ ਨਿਵਾਏ ਨੂੰ। ਇਹ ਉਹਨਾਂ ਨੂੰ ਪਤਾ ਹੈ Waheguru ਜੀ ਜਿਹੜੇ ਇਹਨਾਂ ਹਾਲਾਤਾਂ ਵਿੱਚ ਨੇ।
ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਇੱਕ ਬੇਨਤੀ ਹੈ, ਆਪ ਜੀ ਜਦੋਂ ਵੀ ਗੁਰੂ ਘਰਾਂ ਦੇ ਵਿੱਚ ਜਾਂਦੇ ਹੋ, ਜਦੋਂ ਵੀ ਗੁਰੂ ਮਹਾਰਾਜ ਆਪ ਜੀ ਤੋਂ ਜੋੜੇ ਝਾੜਨ ਦੀ ਇਹ ਸੇਵਾ ਕਰਾਉਣ, ਤੇ ਗੁਰੂ ਘਰ ਜਿਹੜੀ ਇਹ ਕੱਪੜਾ ਹੁੰਦਾ ਹੈ, ਜਾਂ ਤੁਸੀਂ ਆਪਣੇ ਘਰੋਂ ਕੋਈ ਸੁੱਚਾ ਵਸਤਰ ਲੈ ਕੇ ਜਾਓ, ਚਾਹੇ ਚਿੱਟਾ ਵਸਤਰ, ਚਾਹੇ ਕੋਈ ਵੀ ਸਾਫ਼ ਕੱਪੜਾ ਲਿਜਾ ਕੇ ਉਹਦੇ ਨਾਲ ਆਪ ਜਿੰਨਾ ਚਿਰ ਵੀ ਸੇਵਾ ਕਰਦੇ ਹੋ, ਉਸ ਕੱਪੜੇ ਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਆਇਆ ਕਰੋ ਤੇ ਹਰ ਰੋਜ਼ ਸਵੇਰੇ ਉੱਠ ਕੇ ਉਸ ਕੱਪੜੇ ਨਾਲ ਆਪਣੇ ਮਸਤਕ ਨੂੰ ਸਾਫ਼ ਕਰਿਆ ਕਰੋ। ਮਹਾਰਾਜ ਪਤਾ ਨਹੀਂ ਕਿੰਨੇ ਕੁ ਪਾਪ ਝਾੜ ਦਿੰਦੇ ਨੇ ਉਸ ਧੂੜ ਦੀ ਬਰਕਤ ਦੇ ਨਾਲ, ਕਿੰਨੇ ਪੁੱਠੇ ਲੇਖ ਜਿਹੜੇ ਨੇ ਉਹ ਸਿੱਧੇ ਕਰ ਦਿੰਦੇ ਨੇ, ਕਿੰਨੇ ਕੁ ਦੁੱਖ ਕੱਟ ਦਿੰਦੇ ਨੇ। ਸੰਗਤ ਜੀ, ਜੋੜਿਆਂ ਦੀ ਕੋਈ ਮਹਾਨਤਾ ਹੋਣੀ ਹੈ ਤਾਂ ਹੀ ਇੰਨੇ ਉੱਚੇ ਜੀਵਨ ਵਾਲੇ ਸੰਤ ਬਾਬਾ ਨੰਦ Singh ਜੀ ਜਦੋਂ ਵਿਆਹ ਕਰਦੇ ਸਨ, kirtan ਸੁਣਦੇ ਹੁੰਦੇ ਸਨ, ਤੇ ਉਹ ਸੰਗਤਾਂ ਦੇ ਜਿਹੜੇ ਜੋੜੇ ਹਨ ਉਹਦੇ ਨਾਲੋਂ ਵੀ 2 ਫੁੱਟ ਨੀਵਾਂ ਗੱਡਾ ਖਦਵਾ ਕੇ ਉਹਦੇ ਵਿੱਚ ਬਹਿੰਦੇ ਸਨ ਕਿ ਮੇਰੇ 'ਚ ਇੰਨੀ ਯੋਗਤਾ ਨਹੀਂ ਕਿ ਮੈਂ ਸੰਗਤਾਂ ਦੇ ਜੋੜਿਆਂ ਦੇ ਬਰਾਬਰ ਬਹਿ ਸਕਾਂ, ਮੈਂ ਸੰਗਤਾਂ ਦੇ ਜੋੜਿਆਂ ਤੋਂ ਵੀ ਨੀਵਾਂ ਹਾਂ। ਉਹਨਾਂ ਨੂੰ ਉਹ ਆਪ ਰੱਬ ਸਨ, ਪੂਰਨ ਮਹਾਂਪੁਰਖ ਸਨ, ਬ੍ਰਹਮ ਗਿਆਨੀ। ਸੰਗਤ ਜੀ, ਜੇ ਉਹਨਾਂ ਨੇ ਆਪਣੇ ਸੀਸ ਨੂੰ, ਆਪਣੇ ਆਪ ਨੂੰ ਇੰਨੀ ਬੰਦਗੀ ਕਰਨ ਦੇ ਬਾਅਦ ਵੀ ਜੋੜਿਆਂ ਤੋਂ ਨੀਵਾਂ ਸਮਝਿਆ ਹੈ, ਤੇ ਸੰਗਤ ਜੀ ਸਾਨੂੰ ਵੀ ਇੰਨਾ ਹੀ ਸਤਿਕਾਰ ਕਰਨਾ ਚਾਹੀਦਾ ਹੈ। ਆਪ ਜੀ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।